ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਮੈਂ ਇਹ ਕਹਿਣਾ ਚਾਹੁੰਦਾ, ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ।
ਲੁਧਿਆਣਾ ਰੇਲਵੇ ਸਟੇਸ਼ਨ ਤੇ ਨਾਂਦੇੜ ਅੰਮ੍ਰਿਤਸਰ ਐਕਸਪ੍ਰੈਸ ਦੇ ਕੋਚ ਨੰਬਰ ਐਸ ਥ੍ਰੀ ਨੂੰ ਸਿੱਖ ਜਥੇਬੰਦੀਆਂ ਨੇ ਕੁਝ ਇਸੇ ਤਰ੍ਹਾਂ ਘੇਰਿਆ ਸੀ। ਵਜ੍ਹਾ ਕਰਨਾਟਕ ਤੋਂ ਅੱਤਵਾਦੀ ਗੁਰਦੀਪ ਸਿੰਘ ਖੇੜਾ ਨੂੰ ਅੰਮ੍ਰਿਤਸਰ ਲਿਜਾਇਆ ਜਾ ਰਿਹਾ ਸੀ। ਪੱਚੀ ਛੱਬੀ ਜੂਨ ਦੀ ਅੱਧੀ ਰਾਤ ਨੂੰ ਰੇਲ ਗੱਡੀ ਜਿਵੇਂ ਹੀ ਲੁਧਿਆਣਾ ਸਟੇਸ਼ਨ 'ਚ ਦਾਖਲ ਹੋਈ, ਜੇਲ੍ਹਾਂ 'ਚ ਬੰਦ ਸਿੱਖ ਕੈਦੀਆਂ ਦੀ ਰਿਹਾਈ ਲਈ ਭੁੱਖ ਹੜਤਾਲ ਤੇ ਬੈਠੇ ਸੂਰਤ ਸਿੰਘ ਖਾਲਸਾ ਦਾ ਪੁੱਤਰ ਅਤੇ ਬੇਟੀ ਹਮਾਇਤੀਆਂ ਨਾਲ ਗੁਰਦੀਪ ਸਿੰਘ ਖੇੜਾ ਨੂੰ ਮਿਲਣ ਲਈ ਪਹੁੰਚੇ। ਕਈ ਲੋਕ ਰੇਲ ਗੱਡੀ ਦੇ ਅੰਦਰ ਦਾਖਲ ਹੋ ਗਏ। ਕਰਨਾਟਕ ਪੁਲਿਸ ਤੇ ਪੰਜਾਬ ਪੁਲਿਸ ਨੇ ਬੜੀ ਮੁਸ਼ੱਕਤ ਨਾਲ ਇਹਨਾਂ ਨੂੰ ਰੇਲ ਗੱਡੀ ਤੋਂ ਹੇਠਾਂ ਉਤਾਰਿਆ। ਇਸ ਵਿਚਾਲੇ ਗੁਰਦੀਪ ਸਿੰਘ ਖੇੜਾ ਮੀਡੀਆ ਨਾਲ ਗੱਲਬਾਤ ਕਰਨ ਦੀ ਹਰ ਕੋਸ਼ਿਸ਼ ਕਰਦਾ ਰਿਹਾ। ਖੇੜਾ ਦੀ ਮੰਗ ਹੈ ਕਿ ਉਸ ਦੀ ਰਿਹਾਈ ਲਈ ਮਨੁੱਖੀ ਅਧਿਕਾਰ ਜਥੇਬੰਦੀਆਂ ਤੇ ਪੰਜਾਬ ਸਰਕਾਰ ਕੋਸ਼ਿਸ਼ ਕਰਨ।
ਇਹ ਉਮੀਦ ਕਰਦਾ ਕਿ ਪੰਜਾਬ ਦੇ ਲੋਕ ਔਰ ਸਿੱਖ ਸੰਗਤਾਂ ਔਰ ਪੰਜਾਬ ਗਵਰਨਮੈਂਟ ਔਰ ਬੁੱਧੀਜੀਵੀ ਮਾਨਵ ਅਧਿਕਾਰ ਵਾਲੇ ਸਾਰੇ ਮੈਨੂੰ ਮੈਨੂੰ ਜੋ ਹੈ ਨਿਆਂ ਦਿਵਾਉਣ ਵਾਸਤੇ ਪੂਰਾ ਜ਼ੋਰ ਲਾਉਣਗੇ। ਹਾਲੀ ਮੈਂ ਪੰਜੀ ਸਾਲ ਤੋਂ ਅੰਦਰ ਹਾਂ। ਪਲੀਜ਼, ਪਲੀਜ਼, ਮੈਂ ਕਰਕੇ ਬਾਹਰ ਦਾ ਕੀ ਮਾਹੌਲ ਮੈਨੂੰ ਅਜੇ ਕੋਈ ਪਤਾ ਨਹੀਂ ਹੈ। ਮੈਂ ਇਹ ਕਹਿਣਾ ਚਾਹੁੰਦਾ, ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ।
ਸੂਰਤ ਸਿੰਘ ਖਾਲਸਾ ਦੀ ਬੇਟੀ ਸਰਵਰਿੰਦਰ ਕੌਰ ਭੁੱਲਰ ਦੀ ਪੰਜਾਬ ਵਾਪਸੀ ਤੋਂ ਬਾਅਦ ਗੁਰਦੀਪ ਸਿੰਘ ਖੇੜਾ ਦੀ ਪੰਜਾਬ ਵਾਪਸੀ ਤੇ ਖੁਸ਼ ਨਜ਼ਰ ਆਈ। ਸਰਕਾਰ ਨੂੰ ਕਿਹਾ ਕਿ ਸਿੱਖ ਜਥੇਬੰਦੀਆਂ ਦੀ ਪੰਜਾਬ ਵਾਪਸੀ ਦੇਰੀ ਨਾਲ ਹੋ ਰਹੀ ਹੈ। ਪੰਜਾਬ ਦੇ ਮਾਹੌਲ ਖਰਾਬ ਹੋਣ ਦੇ ਸਵਾਲ ਤੇ ਸਰਵਰਿੰਦਰ ਕੌਰ ਨੇ ਕਿਹਾ ਕਿ ਜੇਕਰ ਸਿੱਖ ਕੈਦੀਆਂ ਦੀ ਪੰਜਾਬ ਵਾਪਸੀ 'ਚ ਦੇਰੀ ਹੋਵੇਗੀ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਵੇਗਾ, ਨਾ ਕਿ ਇਹਨਾਂ ਦੀ ਵਾਪਸੀ ਤੇ।
ਨਹੀਂ, ਪੰਜਾਬ ਦਾ ਮਾਹੌਲ ਇਹਨਾਂ ਦੇ ਆਉਣ ਨਾਲ ਨਹੀਂ ਖਰਾਬ ਹੋਣਾ। ਇਹਨਾਂ ਦੇ ਜੇ ਨਾ ਆਉਂਦੇ ਫਿਰ ਵੱਧ ਖਰਾਬ ਹੋਣਾ ਸੀਗਾ, ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਣੀ ਸੀ ਤੇ ਜਿਹੜੀਆਂ ਪਾਰਟੀਆਂ ਵਿਰੋਧ ਕਰਦੀਆਂ ਉਹ ਹੋਣੀਆਂ ਸੀ। ਇਹਨਾਂ ਦਾ ਆਪਸ ਵਿੱਚ ਕਿਤੇ ਨਾ ਕਿਤੇ ਆਰਗੂਮੈਂਟ ਹੋਣੇ ਸੀ, ਲੜਾਈਆਂ ਹੋਣੀਆਂ ਸੀ। ਸਗੋਂ ਹੁਣ ਇਹ ਮੁੰਡੇ ਘਰੇ ਆ ਗਏ, ਹੁਣ ਤਾਂ ਵਿਚਾਰੇ ਬਜ਼ੁਰਗ ਬਣੇ ਪਏ ਆ। ਮੁੰਡੇ ਸੀ ਜਿੱਦਣ ਇਹ ਜੇਲ੍ਹਾਂ 'ਚ ਭੇਜੇ ਸੀ ਸਰਕਾਰ ਨੇ, ਤੇ ਹੁਣ ਤਾਂ ਬਹੁਤ ਮਾਹੌਲ ਖੁਸ਼ੀ ਵਾਲਾ ਹੋ ਜੂ ਕਿਉਂਕਿ ਇਹਨਾਂ ਨੇ ਘਰੇ ਆ ਕੇ ਖੁਸ਼ ਹੋਣਾ।
ਉਹਨਾਂ ਨੂੰ ਕੋਈ ਬਾਪੂ ਜੀ ਦੇ ਮਨ ਨੂੰ ਸ਼ਾਂਤੀ ਆਊ। ਅੱਜ ਉਹ ਖੁਸ਼ ਜ਼ਰੂਰ ਸੀ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਐਕਸਾਈਟਡ ਸੀ ਵੀ ਹਲੇ ਤੱਕ ਦੋ ਹੀ ਆਏ ਨੇ, ਬਾਕੀ ਕਾਹਤੇ ਨਹੀਂ ਆ ਰਹੇ, ਬਾਕੀਆਂ ਨੂੰ ਵੀ ਇੱਥੇ ਲਿਆਉਣਾ ਚਾਹੀਦਾ।
ਲੁਧਿਆਣਾ ਸਟੇਸ਼ਨ ਤੇ ਕੁਝ ਦੇਰ ਰੇਲ ਗੱਡੀ ਰੁਕੀ। ਕਰਨਾਟਕ ਪੁਲਿਸ ਸਖਤ ਪਹਿਰੇ 'ਚ ਗੁਰਦੀਪ ਸਿੰਘ ਖੇੜਾ ਨੂੰ ਅੰਮ੍ਰਿਤਸਰ ਲੈ ਕੇ ਰਵਾਨਾ ਹੋ ਗਈ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।